ਬਟਾਲਾ ਵਿਖੇ ਦੇਸ਼ਮ ਕਨਵਾਨ ਰੋਡ ਤੋਂ ਕੁਝ ਸਥਾਨਕ ਲੋਕਾਂ ਨੇ ਫਾਇਰ ਵਿਭਾਗ ਨੂੰ ਸੂਚਨਾ ਦਿੱਤੀ ਕਿ ਉਹਨਾਂ ਦੇ ਇਲਾਕੇ 'ਚ ਸਥਿਤ ਬਰਬਨਾਉਣ ਵਾਲੀ ਫੈਕਟਰੀ ਵਿੱਚ ਗੈਸ ਲੀਕ ਹੋ ਰਹੀ ਹੈ। ਜਿਸ ਦੀ ਸੂਚਨਾ ਮਿਲਦੇ ਹੀ ਫਾਇਰ ਵਿਭਾਗ ਦੇ ਕਰਮਚਾਰੀਆਂ ਨੇ ਮੌਕੇ ਤੇ ਪਹੁੰਚ ਜਾ ਕੇ ਜਾਂਚ ਸ਼ੁਰੂ ਕੀਤੀ। ਤਾਂ ਇਹ ਪਾਇਆ ਗਿਆ ਕਿ ਉਸ ਇਲਾਕੇ 'ਚ ਇੱਕ ਕੋल्ड ਸਟੋਰ ਹੈ। ਜਿਸ ਚੋਂ ਜ਼ਹਿਰੀਲੀ ਗੈਸ ਅਮੋਨੀਆ ਗੈਸ ਲੀਕ ਹੋ ਰਹੀ ਸੀ। ਅਤੇ ਉੱਥੇ ਸਟੋਰ ਦੀ ਸੰਭਾਲ ਕਰਨ ਵਾਲਾ ਮਕੈਨਿਕ ਵੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਇਸ ਲੀਕੇਜ ਨੂੰ ਕਾਬੂ ਪਾ ਲਿਆ ਗਿਆ ਹੈ। ਦੇਖੋ ਕੋਈ ਉਹਨਾਂ ਦਾ ਮਕੈਨੀਕਲ ਫਾਲਟ ਸੀਗਾ ਜਿਹੜਾ ਉਹਨਾਂ ਨੇ ਇਮੀਡੀਏਟਲੀ ਉੱਥੇ ਕਾਬੂ ਪਾ ਲਿਆ ਫਾਇਰ ਬ੍ਰਿਗੇਡ ਵੀ ਮੌਕੇ ਤੇ ਆ ਗਈ ਸੀ ਕਿ ਸਾਨੂੰ ਵੀ ਇਨਫੋਰਮੇਸ਼ਨ ਮਿਲਣ ਤੇ ਮੇਰੇ ਚੌਕੀ ਦਾ ਜਸਨਾ ਸਿੰਘ ਸਿੰਬਲ ਤੇ ਮੈਨੂੰ ਵੀ ਇਹਨਾਂ ਨੇ ਸੂਚਿਤ ਕੀਤਾ ਤੇ ਮੈਂ ਵੀ ਇਮੀਜੇਲੀ ਮੌਕੇ ਤੇ ਆਇਆ ਬਾਕੀ ਠੀਕ ਠਾਕ ਕਿਸੇ ਵੀ ਕਿਸਮ ਦਾ ਕੋਈ ਵੀ ਖਤਰਾ ਨਹੀਂ ਹੈਗਾ ਉਹਨਾਂ ਨੇ ਕਾਬੂ ਪਾ ਲਿਆ ਸਰ ਕਾਦਾ ਸਟੋਰ ਸੀਗਾ ਇਹ ਸਟੋਰ ਕਾਦਾ ਸੀ ਜਿੱਥੇ ਐਸੀ ਕੋਈ ਕੋਲਡ ਸਟੋਰ ਆ ਸਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਨਹੀਂ ਕੋਈ ਇਦਾਂ ਦੀ ਗੱਲ ਨਹੀਂ ਹੈ ਠੀਕ ਹੈ ਪਛ ਕੀ ਨਾਮ ਤੁਹਾਡਾ ਮੈਂ ਹੰਕਾਰ ਸਿੰਘ ਸਫਾਇਰ ਅਫਸਰ ਬਟਾਲਾ ਜੀ ਸਰ ਕੀ ਘਟਨਾ ਹੈ ਇੱਥੇ ਸਾਨੂੰ 7:30 ਵਜੇ ਕੋਲ ਆਈਆ ਦਫਤਰ ਰਾਜਵਿੰਦ ਸਿੰਘ ਦੀ ਕਿ ਕਾਨੂੰਆ ਰੋਡ ਦੇ ਉੱਤੇ ਜਿਹੜੀ ਆਈਸ ਫੈਕਟਰੀ ਆ ਉੱਥੇ ਮੋਨੀਆਂ ਗੈਸ ਲੀਕ ਹੋ ਗਈ ਆ ਤੇ ਅਸੀਂ ਮੋਕੇ ਤੇ ਦੋ ਗੱਡੀਆਂ ਲੈ ਕੇ ਆ ਗਏ ਆ ਤੇ ਤੀਜੀ ਗੱਡੀ ਵੀ ਵੈਸੇ ਬੁਲਾ ਲਈ ਸੀ ਪਿੱਛੇ ਤੇ ਜਦੋਂ ਅਸੀਂ ਆਈਸ ਫੈਕਟਰੀ ਆ ਕੇ ਦੇਖੀਆ ਤੇ ਉਹ ਠੀਕ ਸੀਗੀ ਉੱਥੇ ਕੋਈ ਲੀਕੇਜ ਦੀ ਪ੍ਰੋਬਲਮ ਨਹੀਂ ਸੀਗੀ ਤੇ ਇੱਥੇ ਆ ਕੇ ਪਤਾ ਕੀਤਾ ਤਾਂ ਸਾਹਮਣੇ ਇੱਕ ਕੋਲਡ ਸਟੋਰ ਆ ਜਿੰਮੇਦਾਰਾ ਕੋਲਡ ਸਟੋਰ ਤੇ ਉਹਨਾਂ ਦੇ ਅਮੋਨੀਆ ਗੈਸ ਲੀਕ ਹੋਈ ਸੀ ਤੇ ਉਹਨਾਂ ਨੇ ਕਹਿ ਲਓ ਭਈ ਉਹਨਾਂ ਦੇ ਫੋਰਮੈਨ ਇੱਥੇ ਸੀ ਤੇ ਉਹਨਾਂ ਨੇ ਆਪ ਹੀ ਉਹਨੂੰ ਬੰਦ ਕਰ ਲਿਆ ਤੇ ਕਹਿ ਲਓ ਭਈ ਇਹ ਬੜੀ ਵੱਡੀ ਘਟਨਾ ਹੋ ਸਕਦੀ ਸੀ ਪਰ ਉਹਨਾਂ ਦੀ ਮੁਸਤਦੀ ਨਾਲ ਇਹ ਟਲ ਗਈ ਆ ਉਹਨਾਂ ਨੇ ਲੀਕੇਜ ਨੂੰ ਬੰਦ ਕਰ ਲਿਆ ਕਿੰਨੀ ਖਤਰਨਾਕ ਸੀ ਗਿਆ ਸੀ ਖਤਰਨਾਕ ਤਾਂ ਇਹ ਬਹੁਤ ਹੈ ਸਭ ਤੋਂ ਪਹਿਲਾਂ ਬੰਦੇ ਦੇ ਦਿਮਾਗ ਨੂੰ ਦਿਮਾਗ ਨੂੰ ਡੈਡ ਕਰਦੀ ਆ ਬੰਦੇ ਬੰਦਾ ਅਨਕੌਂਸ਼ੀਅਸ ਹੋ ਜਾਂਦਾ ਜੇ ਤੁਸੀਂ ਕਹ ਲੂਗੇ ਕਿ ਉਹ ਖੜਾ ਖੜਾ ਬੇਹੋਸ਼ ਹੋ ਜਾਊਗਾ ਹਾਂ ਤੇ ਜਾਨ ਵੀ ਜਾ ਸਕਦੀ ਹੈ ਇਹਦੇ ਨਾਲ ਨਹੀਂ ਨੁਕਸਾਨ ਕੋਈ ਨਹੀਂ ਹੋਇਆ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਹਦੇ ਵਿੱਚ ਜਿਹੜਾ ਕੋਲਡ ਸਟੋਰ ਹੈ ਕਾਹਦਾ ਹੈਗਾ ਇਹ ਆਲੂਆਂ ਦਾ ਕੋਲਡ ਸਟੋਰ ਵੈਸੇ ਰਹੀ ਸੀ ਜਿਹੜਾ ਇਹ ਨਹੀਂ ਹੁੰਦੇ ਤਾਂ ਹਨ ਨਹੀਂ ਕਿ ਇਦਾਂ ਨਾ ਇਹ ਪਹਿਲਾਂ ਦੇ ਬਣੇ ਆ ਅਸੀਂ ਪੁੱਛਿਆ ਉਹਨਾਂ ਦੇ ਮੁਤਾਬਕ ਇਹ ਰਿਹਾਇਸ਼ੀ ਬਾਦ ਚ ਬਣਿਆ ਇਹ ਰਿਹਾਇਸ਼ੀ ਬਾਦ ਚ ਬਣਿਆ ਐਨਓਸੀ ਦਾ ਕੁਝ ਹੁੰਦਾ ਹੈ ਨਾ ਹਾਂ ਹਾਂ ਬਿਲਕੁਲ ਹੁੰਦਾ ਐਨਓਸੀ ਹਲੇ ਮਾਲਕ ਨਹੀਂ ਮਿਲੇ ਸਾਨੂੰ ਉਹਨਾਂ ਤੋਂ ਕਰਦੇ ਆ ਕਨਫਰਮ ਹਾਂਜੀ